ਸਵੇਰੇ ਮੈਂ ਤਕਰੀਬਨ ਔਰੇ 7:30 7:30 ਆ ਗਿਆ ਸੀ ਚਲੋ ਪਹਿਲਾਂ ਥੋੜੇ ਜਿਹੇ ਲੋਕ ਮਾੜਾ ਮੋਟਾ ਸੀ ਕਿ ਲੰਘ ਜਾਣ ਦੇ ਪਰ ਇਸ ਟਾਈਮ ਅਸੀਂ ਮੁਕੰਮਲ ਬੰਦ ਕਰ ਦਿੱਤਾ ਕੁਝ ਲੋਕ ਆ ਰਹੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਪਰ ਨੰਗੜ ਦੀ ਕੋਸ਼ਿਸ਼ ਨਾ ਕੋਈ ਕਰੇ ਕਿਉਂਕਿ ਸਾਨੂੰ ਸਮਰਾਲੇ ਸ਼ਹਿਰ ਦੇ ਵਿੱਚੋਂ ਸਾਰੇ ਦੁਕਾਨਦਾਰਾਂ ਨੇ ਚਾਹੇ ਕੋਈ ਕਰਿਆਨੇ ਵਾਲਾ ਚਾਹੇ ਕੋਈ ਵੀ ਯਾਰ ਜਿਹੜੀ ਜਿਹੜੀ ਫੜੀ ਤੋਂ ਲਾ ਕੇ ਸਾਨੂੰ ਬਹੁਤ ਪੱਟਾ ਆਇਆ ਇਹਨਾਂ ਨੇ ਸਵਾਰਥਨ ਦਿੱਤਾ ਇਹਨਾਂ ਨਾਲ ਸਾਰਿਆਂ ਨਾਲ ਸਾਡੀ ਗੱਲ ਪਹਿਲਾਂ ਹੋਈ ਹੈ ਪਿੰਡਾਂ 'ਚ ਸੀ ਅਨਾਊਂਸਮੈਂਟ ਕਰਾਈਆ ਲੋਕਾਂ ਦਾ ਵੱਡਾ ਭਰ ਮੰਗ ਆ ਰਿਹਾ ਹੈ ਪੂਰੇ ਸ਼ਹਿਰ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਆਂ ਕਹਿੰਦੇ ਮੁਕੰਮਲ ਬੰਦ ਕਰਾਂਗੇ ਅੰਬਰਾਲਟ ਕਿਤੇ ਕਿਤੇ ਜਾਮ ਵੀ ਲਗਾਏ ਤੁਸੀਂ ਜਾਮ ਅਸੀਂ ਹੁਣ ਆਪਾਂ ਨੇ ਚੌਂਕ ਦੇ ਵਿੱਚ ਲਾਇਆ ਜੀ ਚੌਂਕ ਦੇ ਵਿੱਚੇ ਰਹੂਗਾ ਇੱਥੇ ਅਸੀਂ ਵੱਡਾ ਧਰਨਾ ਲਾ ਰਹੇ ਹਾਂ ਸਪੀਕਰ ਲਾ ਕੇ ਸਾਰਾ ਦਿਨ ਇੱਥੇ ਪਹਿਰਾ ਦਵਾਂਗੇ ਤੇ ਸਾਡੇ ਬਾਕੀ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ ਜਿਵੇਂ ਸਿੱਧੂ ਪਰਿਅ ਨੇ ਉਹਨਾਂ ਨੇ ਨੀਲੋਂ ਦੇ ਪੁਲ ਤੇ ਲਾਉਣਾ ਹੈ ਔਰ ਉਹਨਾਂ ਨੇ ਲੱਲਾ ਟਰੈਕ ਤੇ ਵੀ ਬੈਠਣਾ ਹੈ ਰ ਤੇ ਸਾਡੇ ਮੇਰੇ ਬੁੱਲਾਂ ਪਰ ਰਾਖਾ ਉੱਥੇ ਵੀ ਮੇਰੀ ਜਥੇਬੰਦੀ ਦੇ ਬੰਦੇ ਬੈਠੇ ਨੇ ਕਿਉਂਕਿ ਜਿੱਨਾਂ ਲੁਧਿਆਣੇ ਦੇ ਵਿੱਚ ਪੈਂਦਾ ਤਿੰਨ ਚਾਰ ਜਗ੍ਹਾ ਮੇਰੀ ਇਹ ਦੇਖ ਰੇਖੇ ਤਾਂ ਧਰਨੇ ਸਾਡੇ ਲਾਏ ਹੋਏ ਨੇ ਬੰਦਾ ਆਵਾਜ਼ ਤਾਂ ਜਿੱਥੇ ਵੀ ਜਾਮ ਵੀ ਲਗਾਇਆ ਜਾਮ ਕਿਨਾਂ ਵਾਹਤੀ ਗਈ ਹੈ ਰਾਹਤ ਇਹਦੇ ਵਿੱਚ ਅਸੀਂ ਜਿਹੜੀ ਮੈਡੀਕਲ ਸਹੂਲਤਾਂ ਕੋਈ ਐਂਬੂਲੈਂਸ ਲੰਘਣਾ ਕੋਈ ਜਾਂ ਕੋਈ ਕਿਸੇ ਨੇ 에ਰਪੋਰਟ ਨੂੰ ਜਾਣਾ ਕਿਉਂ ਬਹੁਤ ਜ਼ਿਆਦਾ ਲੋਕਾਂ ਨੇ ਵਿਦੇਸ਼ਾਂ ਜਾਣਾ ਹੁੰਦਾ ਹੈ ਉਹਨਾਂ ਨੂੰ ਸਹੂਲਤਾਂ ਪਰ ਅਸੀਂ ਕਹਿੰਦੇ ਸਾਨੂੰ ਪ੍ਰੂਫ ਦਿਖਾਓ ਜ਼ਬਰਦਸਤੀ ਨਾਲ ਕੋਈ ਨੰਗੋ ਸਾਨੂੰ ਪ੍ਰੂਫ ਦੇ ਕੇ ਆਪਣਾ ਲੰਘ ਸਕਦਾ ਤੇ ਹੋਰ ਵੀ ਕੋਈ ਜੇ ਨਹੀਂ ਕੋਈ ਅਮਰਜੈਂਸੀ ਹੈ ਕਿਸੇ ਤੇ ਕੋਈ ਦੁੱਖ ਸ਼ਗਵ ਹੋ ਜਾਂਦਾ ਹੈ ਖੜੇ ਪੈਰ ਕਿਸੇ ਨੂੰ ਜਾਣਾ ਪੈਂਦਾ ਉਹ ਸਾਨੂੰ ਦੱਸਿਆ ਕਿ ਅਸੀਂ ਉਹਨਾਂ ਨੂੰ ਨੰਗਲ ਲਈ ਸਹੂਲਤਾਂ ਦਿੱਤੀਆਂ ਨੇ ਬਿਲਕੁਲ ਉਹਨਾਂ ਨੂੰ ਕੋਈ ਅਸੀਂ ਕਹਿੰਦੇ ਕਿਤੇ ਨਾਕੇ ਤੇ ਨਾ ਰੋਕੋ ਉਹਨਾਂ ਦੇ ਪ੍ਰੂਫ ਦੇਖੋ ਤੇ ਉਹਨਾਂ ਨੂੰ ਲੰਘ ਜਾਣ ਦਿਓ ਹਰ ਇੱਕ ਚੀਜ਼ ਦੇਖਣ ਨੂੰ ਮੇਰੇ ਤਾਂ ਜਥੇਬੰਦੀ ਦੇ ਬੰਦੇ ਫਿਰ ਲੱਗੇ ਆ ਗ੍ਰਾਫਿਕ ਮੋਟ ਨਹੀਂ ਹੈਗੇ ਆ ਜੋ ਡੱਲੇਵਾਲ ਸਾਹਿਬ ਆਪਣਾ ਮਾਰਤ ਮੰਨਵਾਉਣ ਬੱਤੇ ਲੱਗੇ ਵਟੇ ਤੁਸੀਂ ਆਪਣਾ ਇਧਰ ਕਰ ਰਹੇ ਹੋ ਇੱਕ ਜਗ੍ਹਾ ਤੇ ਪਿਉਨੀ ਪ੍ਰੋਟੈਸਟ ਹੋ ਰਿਹਾ ਇਹਦੇ ਵਿੱਚ ਜੀ ਉਹ ਤਾਂ ਉਹੀ ਦੱਸ ਸਕਦੇ ਨੇ ਪਰ ਅੱਜ ਦੇ ਦਿਨ ਤੁਸੀਂ ਵੀ ਦੇਖਦੇ ਹੋ ਅਸੀਂ ਵੀ ਦੇਖਦੇ ਆ ਮੀਡੀਆ ਦੇ ਵਿੱਚ ਲੋਕ ਆਪ ਮਹਾਰੇ ਉਹ ਨਾ ਜਥੇਬੰਦੀਆਂ ਦੇ ਮੈਂਬਰ ਸਹਿਬਾਨ ਵੀ ਸਾਡੇ ਨਾਲ ਤੁਰ ਪਏ ਮੈਂ ਰਾਤ ਵੀ ਲਾਈਵ ਦੇਖਦਾ ਸੀ ਖੁਦ ਜਿਹੜੇ ਉਹ ਨਾ ਜਥੇਬੰਦੀਆਂ ਨਾਲ ਜੁੜੇ ਸੀ ਉਹ ਵੀ ਛੱਡ ਕੇ ਉਹਨਾਂ ਨੂੰ ਤੁਰ ਪਏ ਉਹ ਕਹਿੰਦੇ ਇਹਨਾਂ ਦੀ ਹੋਮੋ ਨੇ ਕਿਉਂਕਿ ਇਹ ਜਿਹੜੀਆਂ ਮੰਗਾਂ ਨੇ ਇਹ ਕੱਲੇ ਕਿਸਾਨਾਂ ਦੀਆਂ ਮੰਗਾਂ ਨਹੀਂ ਇਹ ਹਰੇਕ ਵਰਗ ਨਾਲ ਜੁੜੀਆਂ ਹੋਈਆਂ ਨੇ ਕਿਰਤੀ ਕਾਮਿਆਂ ਨਾਲ ਜੁੜੀਆਂ ਹੋਈਆਂ ਕੋਈ ਧਰਮ ਦਾ ਮਸਲਾ ਨਹੀਂ ਕੋਈ ਪਾਰਟੀ ਦਾ ਮਸਲਾ ਨਹੀਂ ਇਹ ਤਾਂ ਪੰਜਾਬ ਦੀ ਹੋਂਦ ਦਾ ਮਸਲਾ ਹੈ ਦੇਸ਼ ਦੀ ਹੋਂਦ ਦਾ ਮਸਲਾ ਹੈ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਕਿਹਾ ਬਥੇਰੇ ਲੀਡਰਾਂ ਨਾਲ ਚਲੋ ਇਹ ਤਾਂ ਲੀਡਰ ਜਵਾਬ ਦੇਣਗੇ ਉਤਰ ਉਤਰੀ ਅਸੀਂ ਇਸ ਜੀ ਗੱਲ 'ਤੇ ਕਮੈਂਟ ਨਹੀਂ ਕਰ ਸਕਦੇ ਪਰ ਉਹਨਾਂ ਜਥੇਬੰਦੀਆਂ ਦੇ ਨੇ ਵੀ ਸਾਨੂੰ ਸਾਥ ਦੇ ਰਹੇ ਨੇ ਲੋਕ ਆ ਰਹੇ ਨੇ ਸਾਡੇ ਨਾਲ ਅੱਜ ਮੁਕੰਮਲ ਪੰਜਾਬ ਬੰਦੂਗਾ ਬਹੁਤ ਵੱਡਾ ਭਰਮਾ ਹੰਗਾਰਾ ਹੈ ਬੇਰਕਾਲਿਆਂ ਦੇ ਵੀ ਮੈਨੂੰ ਕੱਲ ਫੋਨ ਆਏ ਨੇ ਉਹ ਵੀ ਸਾਡੇ ਵਿੱਚ ਆਉਣਗੇ ਇੱਥੇ ਧਰਨੇ 'ਚ ਕਹਿੰਦੇ ਪ੍ਰਧਾਨ ਜੀ ਕਿੱਥੇ ਧਰਨਾ ਆਇਆ ਕਿਉਂਕਿ ਜ਼ਿਲ੍ਹੇ-ਜ਼ਿਲ੍ਹੇ ਦੇ ਵਿੱਚ ਉਹ ਕਹਿੰਦੇ ਅਸੀਂ ਜਿੱਥੇ ਵੀ ਤੁਹਾਡੇ ਹੈਗੇ ਉੱਥੇ ਵਰਕਰ ਆਪਦੇ ਭੇਜਣ ਦੇ ਨੇ ਮੁਲਾਜ਼ਮ ਉਹਨਾਂ ਦੇ ਆਉਣਗੇ ਤੇ ਡੀਸੀ ਦਫ਼ਤਰ ਵੀ ਬੰਦ ਨੇ ਹਰ ਕਿਸਮ ਦਾ ਅਦਾਲਾ ਵੀ ਬੰਦ ਕੀਤਾ ਹੋਇਆ ਕਿਸਾਨਾਂ ਦੇ ਹੱਕ ਵਿੱਚ ਉਹ ਸਾਲ ਤੋਂ ਵੀ ਪ੍ਰੋਟੈਸਟ ਕਰ ਰਹੇ ਹਾਂ ਪਰ ਫਿਰ ਵੀ ਸਰਕਾਰ ਸੁਣ ਨਹੀਂ ਰਹੀ ਈ ਲੱਗਦਾ ਇਸ ਤਰ੍ਹਾਂ ਦੇ ਪ੍ਰੋਟੈਸਟ ਨਾਲ ਸਰਕਾਰ ਸੁਣਨ ਦੀ ਗੱਲ ਗੱਲ ਤਾਂ ਇੱਥੇ ਖੜੀ ਆ ਕੇ ਅਸੀਂ ਪਿਛਲੇ ਅਸੀਂ ਸਾਲ ਹੋ ਗਿਆ ਸਾਨੂੰ ਤਕਰੀਬਨ ਸ਼ੰਭੂ ਬਾਰਡਰ ਤੇ ਬੈਠਿਆ ਨੂੰ 13 ਫਰਵਰੀ ਦੇ ਜਦੋਂ ਸਰਕਾਰ ਦੇ ਕਰਨ ਤੇ ਜੋ ਨਹੀਂ ਸਰਕੀ ਫੇਰ ਸਾਨੂੰ ਕਿਹੜੇ ਸੈਟਅਪ ਚੱਕਣੇ ਪੈਣੇ ਜਿਵੇਂ ਸਾਡੇ ਬਹੁਤ ਹੀ ਸਤਕਾਰਯੋਗ ਢੱਲੇਵਾਲ ਸਾਹਿਬ ਅੱਜ ਉਹਨਾਂ ਨੂੰ 35 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ ਇਹ ਸਾਨੂੰ ਫੇਰ ਕਿਹੜੇ ਫੈਸਲੇ ਲੈਣੇ ਪੈਣੇ ਅਸੀਂ ਜੇ ਨਾ ਸਰਕਾਰ ਨੇ ਸਾਡੀ ਗੱਲ ਸੁਣੀ ਤਾਂ ਅੱਜ ਤੋਂ ਸਟੈਪ ਅਸੀਂ ਕਿਹੜੇ ਤੋਂ ਕਿਹੜਾ ਚੱਕਾਂਗੇ ਪਿੱਛੇ ਨਹੀਂ ਹਟਾਂਗੇ ਜੇ ਸਰਕਾਰ ਸਾਡਾ ਅੰਤ ਦੇਖਣਾ ਚਾਹੁੰਦੀ ਹੈ ਇਹ ਨਹੀਂ ਵੀ ਢੱਲੇਵਾਲ ਜੇ ਸਰੀਰ ਛੱਡ ਜਾਂਦੇ ਨੇ ਅਸੀਂ ਤਾਂ ਕਹਿੰਦੇ ਲੰਬੀ ਉਮਰ ਭੋਗਣ ਪਰ ਉਹਦੇ ਮਗਰ ਬਹੁਤ ਵੱਡੀ ਕਤਾਰ ਹੈ ਅਸੀਂ ਹੇਠਲੇ ਲੈਵਲ ਤੱਕ ਜਿਵੇਂ ਮੈਂ ਜ਼ਿਲ੍ਹਾ ਲੈਵਲ ਹੈ ਮੇਰੇ ਵੀ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੋਈ ਆ ਵੀ ਸਾਡਾ ਵੀ ਨੰਬਰ ਲਾਇਆ ਸੀ ਵੀ ਮਰਨ ਵਾਰਤ ਤੇ ਬੈਠਾਂਗੇ ਅਸੀਂ ਪਿੱਛੇ ਨਹੀਂ ਹਟਣਾ ਮੋਦੀ ਆਪਣੀ ਜਿਹੜਾ ਅੜੀ ਤੋਂ ਪਿੱਛੇ ਹਟ ਜਾਵੇ ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ ਅਸੀਂ ਹੱਕ ਲੈ ਕੇ ਹਟਾਂਗੇ ਸਾਨੂੰ ਚਾਹੇ ਕਿੰਨੀਆਂ ਹੀ ਸੀਛਦੀਆਂ ਦੇਣੀਆਂ ਪੈਣ